ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ ਆਪਣੇ ਚੈਨਲ Manjinder Dairy Farm ਤੋਂ ਤੇ ਵੀਰ ਹੋਣਾ ਨਾਲ ਕਰਾਂਗੇ ਗੱਲਬਾਤ। ਇੱਕ ਗਾਂ ਜੇ ਗੱਭਣ ਤੇ ਇੱਕ ਗਾਂ ਸੂਈ ਜੇ, ਤੇ ਇਹਦੇ ਬਾਰੇ ਸਾਰੀ ਡਿਟੇਲ ਦੋਵਾਂ ਬਾਰੇ ਵੀਰ ਹੋਣੀ ਆਪਾਂ ਨੂੰ ਦੱਸਣਗੇ। ਤੇ ਵੀਰ ਹੋਣਾ ਨਾਲ ਆਜੋ ਕਰੀਏ ਗੱਲਬਾਤ, ਪਿੰਡ ਦੱਸਣਗੇ ਆਪਣਾ। ਤੇ ਭਾਜੀ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ। ਕਿਹੜਾ ਪਿੰਡ ਆਪਣਾ?
ਆਪਣਾ ਨਗਰ ਹੈ ਜੀ ਮਨਿਆਲਾ ਜੈ ਸਿੰਘ।
ਹਾਂਜੀ ਹਾਂਜੀ, ਤੇ ਨਾਂ ਕੀ ਆਪਣਾ ਜੀ?
ਮੇਰਾ ਨਾਮ ਸਰਦਾਰ ਰੂਪ ਸਿੰਘ ਹੈਗਾ ਜੀ।
ਹਾਂਜੀ ਹਾਂਜੀ, ਤੇ ਆਪਣਾ ਨਾਲੇ ਫੋਨ ਨੰਬਰ ਦੱਸ ਦਿਓ।
ਮੇਰਾ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਉੱਨੀ ਚੁਤਾਲੀ ਚਾਰ ਇਕਾਹਠ।
ਹਾਂਜੀ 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 ਹਾਂਜੀ, ਤੇ ਆਪਣੀ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਅੱਜ ਨੂੰ ਸੱਤਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ, ਥਣ ਲੇਵਾ ਵੇਖ ਸਕਦੇ ਵੀਰ ਜੀ।
ਇਹਦੇ ਮਗਰ ਆ ਵੱਛੀ ਜੀ।
ਹਾਂਜੀ, ਵੱਛੀ ਬਹੁਤ ਪਿਆਰੀ ਹੈ।
ਹਾਂਜੀ ਇਹ ਹਾਂਜੀ, ਇਸ ਟਾਈਮ ਇਸ ਥੱਲੇ ਤੇਰਾਂ ਲੀਟਰ ਦੁੱਧ ਤਿਆਰ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, ਖੁੱਲਾ ਡੁੱਲਾ ਭਾਵੇਂ ਆਪਣੇ ਕੋਲ ਕੋਈ ਚਾਰ ਡੰਗ ਚੋਲੇ।
ਠੀਕ ਠੀਕ ਹੈ ਵੀਰ ਜੀ, ਤੇਰਾਂ ਕਿਲੋ ਜੀ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਵੀਰ ਜੀ, ਵੱਛੀ ਵੇਖ ਸਕਦੇ ਵੀਰ ਜੀ, ਨਾੜੂ ਬੱਚੇ ਦਾ ਨਾਲ ਆ। ਖੋਲ ਕੇ ਵਿਖਾਈਏ ਵੀਰਾਂ ਨੂੰ, ਐ ਨੂੰ ਲੈ ਜਾਓ ਜੀ। ਲਓ ਵੀਰ ਜੀ, ਵੇਖ ਸਕਦੇ, ਜਿਹੜਾ ਵੀ ਵੀਰ ਆਵੇ ਇਹਨਾਂ ਦੇ ਘਰ ਆਵੇ, ਆਪਦੀ ਚਵਾਈ ਕਰਕੇ ਤਸੱਲੀ ਕਰਕੇ ਖੜੇ। ਥਣ ਲੇਵਾ ਵੇਖ ਸਕਦੇ ਵੀਰ ਜੀ। ਲੈ ਆਓ ਵੀਰ ਜੀ, ਲੈ ਆਓ,
ਇਹ ਵਧੀਆ ਲੈ ਘਰ ਹੈ ਜੀ ਗੱਲ।
ਲੈ ਆਓ ਵੀਰ ਜੀ। ਕੀ ਮੁੱਲ ਕਰਦੇ ਵੀਰ ਜੀ ਇਹਦਾ?
ਉਹਦੇ ਵਿੱਚ ਚਾਲੀ ਹਜ਼ਾਰ ਡਿਮਾਂਡ ਹੈਗੀ ਆਪਣੀ ਜੀ।
ਚਾਲੀ ਹਜ਼ਾਰ ਜੀ। ਤੇ ਜੈਸ ਨੋ ਦੇਣੀ ਕਿੰਨੇ ਦੀ ਹੈ ਜੀ?
ਮੁੱਲ ਚਾਲੀ ਹਜ਼ਾਰ ਹੈ ਜੀ, ਅਠੱਤੀ ਹਜ਼ਾਰ ਦੀ ਛੱਡ ਦਾਂਗੇ।
ਹਾਂਜੀ, ਮਾਨ ਤਾਨ। ਠੀਕ ਹੈ ਜੀ, ਜਿਹੜਾ ਵੀ ਵੀਰ ਭਰਾ ਆਪਣੇ ਚੈਨਲ ਤੋਂ ਇਹ ਵੀਡੀਓ ਵੇਖ ਕੇ ਆਵੇ, ਇਹ ਵੀਰ ਹੋਣੀ ਆ ਉਹਦਾ ਫੁੱਲ ਮਾਨ ਤਾਨ ਕਰਨਗੇ। ਤੇ ਅਗਲੇ ਬੰਨੇ, ਹਾਂਜੀ ਹਾਂਜੀ,
ਜਵਾਬ ਪਸਮਾ ਵੀਰ ਜੀ ਇੱਕ ਨੰਬਰ ਹੋਊਗਾ ਜੀ।
ਇਹ ਕੋਈ ਭੂਰ ਛਿੱਟਾ ਤਾਂ ਨਹੀਂ?
ਮੈਂ ਨਾ ਜੀ ਕੋਈ ਗੱਲ ਨਹੀਂ, ਭਾਵੇਂ ਇਸ ਥੱਲੇ ਬਹਿ ਜਾਈਏ ਜੀ।
ਠੀਕ ਠੀਕ ਆ ਵੀਰ ਜੀ, ਠੀਕ ਆ। ਤੇ ਗਾੜੀ ਆ ਗਈ ਵੀਰ ਜੀ ਗੱਬਣ ਵੈੜ, ਇਹਦਾ ਕਿੰਨਵਾਂ ਸੂਆ ਵੀਰ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੀ।
ਦੂਜਾ ਸੂਆ।
ਬਿਲਕੁਲ ਜੀ।
ਠੀਕ ਠੀਕ ਆ ਵੀਰ ਜੀ, ਠੀਕ ਆ। ਤੇ ਕਿੰਨੇ ਕੁ ਦਿਨ ਤੁਹਾਨੂੰ ਬਾਕੀ ਇਹਦੇ?
ਇਹ ਵੀਰ ਜੀ ਅੱਜ ਮੈਂ ਰਾਤੀ ਲੈ ਕੇ ਆਇਆ ਜੀ, ਇਹ ਪੰਦਰਾਂ ਦਿਨ ਖੁੱਲੇ ਖੜੂ ਜੀ।
ਹਾਂਜੀ ਹਾਂਜੀ, ਪੰਦਰਾਂ ਦਿਨ ਖੜੂਗੀ ਵੀਰ ਜੀ।
ਬਿਲਕੁਲ
ਤੇ ਵੀਰਾਂ ਨੂੰ ਤੋਰ ਕੇ ਵਿਖਾਈਏ ਵੀਰ ਜੀ, ਥਣ ਲੇਵਾ ਵੇਖ ਸਕਦੇ ਇਹਦਾ, ਢਿੱਲਾ ਢੁੱਲਾ ਬਹੁਤ ਆ, ਵੈੜ ਬਣੂ ਬਹੁਤ। ਵੇਖ ਲਓ ਵੀਰ ਜੀ, ਥਣ ਲੇਵਾ ਵੇਖ ਲਓ। ਲੈ ਆਓ ਵੀਰ ਜੀ, ਲੈ ਆਓ। ਪੰਦਰਾਂ ਦਿਨ ਖੜੂ ਵੀਰ ਜੀ।
ਬਿਲਕੁਲ ਜੀ, ਪੰਦਰਾਂ ਦਿਨ।
ਠੀਕ ਠੀਕ ਆ ਵੀਰ ਜੀ, ਠੀਕ ਆ।
ਟਿੱਪਣ ਤੁੱਪਣ ਕਿੱਦਾਂ ਜੀ, ਵਧੀਆ?
ਇੱਕ ਨੰਬਰ ਵੀਰ ਜੀ, ਇੱਕ ਨੰਬਰ।
ਠੀਕ ਆ ਵੀਰ ਜੀ, ਠੀਕ ਆ।
ਜੇ ਕਿਸੇ ਵੀ ਤੇ ਬਿਨਾਂ ਗਰੰਟੀ ਤੋਂ ਵੀ ਖੜਨੀ ਹੋਏਗੀ, ਗਰੰਟੀ ਆਪਾਂ ਫੁੱਲ ਦੇਵਾਂਗੇ ਇਸ ਚੀਜ਼।
ਹਾਂਜੀ ਹਾਂਜੀ। ਠੀਕ ਆ ਵੀਰ ਜੀ, ਆਪਾਂ ਤਾਂ ਇਹੋ ਕਹਿੰਦੇ ਆ ਵੀ ਜਿਹੜਾ ਵੀ ਵੀਰ ਆਵੇ ਆਪਦੀ ਤਸੱਲੀ ਕਰੇ, ਘਰ ਆਵੇ, ਬਹੁਤ ਵਧੀਆ।
ਉਹਦੇ ਦੁੱਧ ਦੀ ਦੇਵਾਂਗੇ ਜੀ, ਉਹਦੇ ਦੁੱਧ ਦੀ ਫੁੱਲ ਗਰੰਟੀ ਦੇਵਾਂਗੇ, ਥਣ ਚੱਡੇ ਦੀ ਗਰੰਟੀ ਦੇਵਾਂਗੇ।
ਹਾਂਜੀ ਹਾਂਜੀ।
ਬਿਲਕੁਲ ਜੀ।
ਠੀਕ ਆ ਵੀਰ ਜੀ। ਤੇ ਵੀਰ ਜੀ ਇਹਦਾ ਮੁੱਲ ਕੀ ਕਰਦੇ?
ਇਹਦਾ ਵੀਰ ਜੀ ਮੁੱਲ ਪੰਤਾਲੀ ਹਜ਼ਾਰ ਮੰਗਦੇ ਆ,
ਠੀਕ ਹੈ ਜੀ। ਤੇ ਕੋਈ ਮਾਨਤਾਨ ਆਏਗਾ ਇਹਦਾ?
ਬਤਾਈ ਹਜ਼ਾਰ ਦੀ ਜੈਸਨ ਹੋ ਜਾਏਗੀ।
ਠੀਕ ਹੈ ਵੀਰ ਜੀ, ਠੀਕ ਆ। ਤੇ ਹੋਰ ਕੋਈ?
ਬਾਕੀ ਵੀਰ ਜੀ ਵੱਛੀਆਂ ਦੋ ਲਈਆਂ ਔਰ ਬਹੁਤ ਜ਼ਿਆਦੀਆਂ ਚੰਗੀਆਂ।
ਅੱਛਾ, ਲਈਆਂ ਜੀ।
ਬਿਲਕੁਲ ਜੀ ਬਿਲਕੁਲ।
ਉਹਨਾਂ ਦੀ ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਵੀਡੀਓ ਪਾ ਦਾਂਗੇ।
ਹਾਂਜੀ ਹਾਂਜੀ, ਉਹ ਅੱਜ ਸ਼ਾਮਾਂ ਨੂੰ ਪਹੁੰਚ ਜਾਣਗੇ ਆਪਣੇ ਕੋਲ।
ਠੀਕ ਠੀਕ ਆ ਵੀਰ ਜੀ। ਤੇ ਇੱਕ ਵਾਰੀ ਨੰਬਰ ਬੋਲ ਦਿਓ ਵੀਰ ਉਹਨਾਂ ਨੂੰ ਆਪਣਾ।
ਵੀਰ ਜੀ ਪਚਾਨਵੇਂ ਜ਼ੀਰੋ ਉੱਨੀ ਚੁਤਾਲੀ ਚਾਰ ਇਕਾਹਠ।
ਹਾਂਜੀ ਹਾਂਜੀ। ਠੀਕ ਆ ਵੀਰ ਜੀ, ਠੀਕ ਆ। ਤੇ ਜਿਹੜਾ ਵੀ ਵੀਰ ਭਰਾ ਆਉਂਦਾ ਆਵੇ, ਇਹਨਾਂ ਦੇ ਘਰ ਆਵੇ, ਤਸੱਲੀ ਕਰਕੇ ਖੜੇ। ਆਹ ਵੈੜ ਗੱਭਣ ਜੇ, ਉਹ ਸੂਈ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।